ਮੰਗਾਇਆ ਸੀ ਹਲੋ ਫੂਡ ਵਾਲਿਆਂ ਤੋਂ ਜੀ ਇਹਨਾਂ ਦੇ ਪੀਜ਼ਾ ਮਂਗਾਇਏ ਨੂੰ 550 ਰੁਪਏ ਉਹਨੂੰ ਗੂਗਲ ਪੇ ਕੀਤਾ 3 ਵਜੇ ਉਸ ਤੋਂ ਬਾਅਦ ਮੈਂ ਪੀਜ਼ਾ ਜਦ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਕਰੋ ਜੀ ਨਿਕਲਿਆ ਬੰਦਾ ਵਾਹੂ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਤੋਂ ਹੁੰਦੀ ਆ ਹੋਰ ਰੁਪਿਆ ਭੇਜ ਦੰਨੇ ਆ ਤਾਂ ਕੀ ਹੋਣ ਲੱਗਿਆ ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਕਰੋ ਜੀ ਬਣ ਰਹੇ ਨੇ 4-5 500 ਰੁਪਏ ਦੇ ਤੇ ਪੀਜ਼ਾ ਦੇ ਵਿੱਚ ਕਸਮਰ ਕੇ ਤੇ ਕੰਪਲੇਨ ਕੀਤੀ ਵੀ ਆ ਪਰ ਇਹਨਾਂ ਕੌਕਰੇ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਬਏ ਆ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕੋਈ ਕੌਂਗਰੈਸੋਂ ਦੇ ਨਿਕਲੇ ਆਇਆ ਪੈਸੇ ਦੀ ਬੜੀ ਕੀਮਤ ਰਹਿ ਗਈ ਹੈਗੀ ਜੇ ਕੱਲ ਨੂੰ ਕੋਈ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਵੀਰੇ ਕੀ ਨਾ ਤੁਹਾਡਾ ਮੇਰਾ ਰਤ ਹਰਦੀਪ ਸਿੰਘ ਹੈ ਬੈਂਡ ਰਤੀਪੁਰਾ ਮੈਂ ਇਹਨਾਂ ਕੋਲੋਂ ਪੀਜ਼ਾ ਮੰਗਾਇਆ ਸੀ ਹਲੋ ਫੂਡ ਵਾਲਿਆਂ ਤੋਂ ਜੀ ਤੇ ਇਹਨਾਂ ਦੇ ਪੀਜ਼ਾ ਮੰਗਾਏ ਨੂੰ 550 ਰੁਪਏ ਇਹਨਾਂ ਨੂੰ ਗੂਗਲ ਪੇ ਕੀਤਾ 3 ਵਜੇ ਤੇ ਉਸ ਤੋਂ ਬਾਅਦ ਮੈਂ ਪੀਜ਼ਾ ਜਦ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਕਰੋਚ ਨਿਕਲਿਆ ਮੈਂ ਇਹਨਾਂ ਨੂੰ ਕਾਲ ਕੀਤੀ ਹੈ ਡਿਲੀਵਰੀ ਬੁਆਏ ਨੂੰ ਉਹਨੇ ਜਾ ਕੇ ਗੱਲ ਕਰਾਈ ਅੰਦਰ ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਤੋਂ ਹੁੰਦੀ ਆ ਹੋਰ ਪੀਜ਼ਾ ਭੇਜ ਦਿੰਦੇ ਆ ਤਾਂ ਕੀ ਹੋਣ ਲੱਗਿਆ ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਕਰੋਚ ਬਣ ਰਹੇ ਨੇ 4-5-500 ਰੁਪਏ ਦੇ ਤੇ ਪੀਜ਼ਿਆਂ ਦੇ ਵਿੱਚ ਮੁਕਾਰੇ ਮੈਂ ਮਗਾਇਆ ਸੀ ਆਰਡਰ ਤੇ Google Pay ਰਾਹੀਂ ਪੇਮੈਂਟ ਕੀਤੀਆਂ ਉਹ ਮਗਾਈ ਨੂੰ ਇਹਨਾਂ ਦੀ ਡਿਲੀਵਰੀ ਬੁਆਏ ਨੂੰ ਇਹਨਾਂ ਦੇ ਨੂੰ ਉਦੋਂ ਇਹਨਾਂ ਦੇ ਵਿੱਚ ਕਾਗਰਜ ਨਿਕਲੇ ਉੱਤੇ ਜੀ ਗਲਤੀ ਨਹੀਂ ਮੰਨਦੇ ਆ ਜੀ ਕਹਿੰਦੇ ਕੋਈ ਚੱਕਰ ਇਹ 3 ਵਜੇ ਮੰਗਾਇਆ ਜੀ ਹੁਣ ਇਹ ਤਾਂ ਅੱਧਾ ਘੰਟਾ ਹੋਇਆ ਜੀ ਮੈਨੂੰ ਮਗਾਈ ਨੂੰ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਪਾਏ ਸਲਾਈ ਸਾਫ ਕਰਿਆ ਸੀਗਾ ਬਾਕੀ ਇਹਨੇ ਖਾਲੀ ਦੂਜੀ ਮੈਂ ਆਪ ਖਾਣ ਲੱਗਿਆ ਉਹਦੇ ਵਿੱਚ ਕੋਗਰਜ ਹੈ ਜੇ ਪਰ ਇਹ ਚੀਜ਼ ਦੇ ਵਿੱਚ ਵੀ ਕੋਗਰਜ ਹੋਊਗਾ ਜੀ ਇਸ ਸੰਬੰਧ ਵਿੱਚ ਤੁਸੀਂ ਇਹਨਾਂ ਦੇ ਪਾਏ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਜੀ ਉਹ ਬੰਦੇ ਨੇ ਮੈਨੂੰ ਫੋਨ ਕੀਤਾ ਉਹਨੇ ਅੰਦਰ ਆ ਕੇ ਗੱਲ ਕਰਾਈ ਆ ਮੇਰੇ ਨਾਲ ਮੈਨੂੰ ਕਹਿੰਦਾ ਵੀ ਆ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਤੋਂ ਹੀ ਹੁੰਦੀ ਆ ਤਾਂ ਕੀ ਹੋ ਗਿਆ ਇਹ ਕਿਹਨੇ ਕੀਤਾ ਇਹ ਬੋਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕੀ ਦੀ ਹੈ ਕੀ ਦੀ ਨਹੀਂ ਮੈਂ ਮੈਨੇਜਰ ਦਾ ਨੰਬਰ ਮੰਗਿਆ ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ ਨਾ ਇਹਨਾਂ ਨੇ ਮੈਨੂੰ ਕੋਈ ਨੰਬਰ ਦਿੱਤਾ ਮੈਨੇਜਰ ਦਾ ਕਿਸੇ ਸਾਫ ਦੇ ਦਾ ਬੰਗਰਦੀ ਇਹਨਾਂ ਨੇ ਬੰਦ ਕੀਤਾ ਜਾ ਮੇਰੇ ਜਗੰਦ ਖਵਾਉਣ ਬੱਚੇ ਮਾਰ ਦੇਣਗੇ ਲੋਕਾਂ ਦੇ ਠਾ ਕੇ ਲਾ ਕੇ ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਹੀ ਵਿਭਾਗ ਆ ਕੇ ਫੂਡ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਵਿਭਾਗ ਕੰਪਲੇਨ ਮੇਰਾ ਨਾਮ ਜੀ ਮਨੋਜੀਤ ਬਾ ਮਤ ਛੋੜਦੇ ਰਹਿਣਾ ਲੈ ਮਾਮਲਾ ਮਾਮਲਾ ਨਹੀਂ ਹੋਇਆ ਜੀ ਮੇਰੇ ਦੋਸਤ ਨੇ ਪੀਜ਼ਾ ਮੰਗਾਇਆ ਸੀ ਅਦਾ 34 ਪਿੰਡ ਅੱਜ ਤੋਂ ਓਧਾ ਘੰਟਾ ਘੰਟਾ ਪਹਿਲਾਂ ਪੀਜ਼ਾ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ ਪੀਜ਼ਾ ਖਾਣ ਲੱਗੇ ਉੱਚੋ ਕੌਕਰੇ ਦਾ ਪੀਜ਼ਾ ਕੌਕਰੇ ਦੇ ਵਿੱਚ ਪੀਜ਼ਾ ਦੇ ਵਿੱਚ ਸੀਗਾ ਜਦੋਂ ਇਹਨੇ ਕੰਪਲੇਨਟ ਕੀਤੀ ਕਸਟਮਰ ਕੇ ਤੇ ਕੰਪਲੇਨਟ ਕੀਤੀ ਵੀ ਆਹ ਪਾ ਥੋੜਾ ਕੌਕਰੇ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਪਏ ਆ ਵੀ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕੀ ਹੋਇਆ ਕਾਕੇਟ ਵਿੱਚ ਨਿਕਲ ਆਇਆ ਇਹਨਾਂ ਨੇ ਏਹੀ ਗੱਲ ਕਹੀ ਆ ਮੈਂ ਠੀਕ ਆ ਬਿਲਕੁਲ ਕਾਕੇਟ ਵਿੱਚ ਨਿਕਲਿਆ ਤਾਂ ਏਹ ਕੀ ਗੱਲ ਹੋ ਗਈ ਆ ਉਹਨੂੰ ਪੀਸ ਚੇਂਜ ਕਰਕੇ ਵਾਪਸ ਦੇ ਦੇਣ ਸਾਡੇ ਪੈਸੇ ਵਾਪਸ ਦੇ ਦੇਣੇ ਹੈਗੇ ਆ ਕੀ ਬੰਦੇ ਦੀ ਹੁਣ ਪੈਸੇ ਦੀ ਕੀਮਤ ਰਹਿ ਗਈ ਹੈਗੀ ਇਹ ਕੱਲ ਨੂੰ ਕੋਈ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਠੀਕ ਆ ਕਿੱਥੇ ਜਾ ਕੇ ਕੇਕ ਦੇ ਵਿੱਚ ਕਿਸ ਨੇ ਜ਼ਹਿਰ ਪਾ ਕੇ ਦਿੱਤਾ ਬੱਚਾ ਮਰ ਗਿਆ ਅੱਜ ਕੱਲ੍ਹ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ ਇੱਕ ਇੱਕ ਦੋ ਦੋ ਬੱਚੇ ਹੈਗੇ ਨੇ ਇਹਦਾ ਕੋਈ ਹੱਲ ਹੋਣਾ ਚਾਹੀਦਾ ਪੱਕਾ ਸਮਨ ਨੂੰ ਫੂਡ ਸੇਫਟੀ ਵਾਲੇ ਨੂੰ ਦੇਖਣਾ ਚਾਹੀਦਾ ਨਾ ਆ ਕੇ ਮਿੰਡ ਮਿੰਡ ਮਹੀਨੇ-ਮਹੀਨੇ ਬਾਅਦ 15 ਵਾਰ ਚੈਕਿੰਗ ਕਰਨੀ ਚਾਹੀਦੀ ਹੈ ਜਿਹੜਾ ਜ਼ਿੰਮੇਵਾਰ ਹੋਊਗਾ ਤੇ ਕੱਲ ਨੂੰ ਕਿਸੇ ਦਾ ਬੱਚਾ ਇਹ ਤਾਂ ਇੱਕ ਵਾਰੀ ਫੜ ਲਿਆ ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਕਿਹੜੇ-ਕਿਹੜੇ ਘਰੇ ਚਲਾ ਗਿਆ ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ ਪਤਾ ਨਹੀਂ ਹਾਲੇ ਕਿਹੜੇ-ਕਿਹੜੇ ਘਰੇ ਕੀ ਕੀ ਖਾਇਆ ਹੈ ਫੂਡ ਸਰਪਲਾਈ ਵਾਲੇ ਨੂੰ ਚਾਹੀਦਾ ਇਹਨਾਂ ਦੀ ਟੈਕਿੰਗ ਕਰਨ ਟਾਈਮ-ਟਾਈਮ ਜਾ ਕੇ ਚੈਕਿੰਗ ਕਰਨੀ ਚਾਹੀਦੀ ਇਹ ਜਿਹੜਾ ਲੀਜਾ ਸੀ ਕਿੱਥੋਂ ਖਰੀਦਿਆ ਕਿੱਥੇ ਇਹਨਾਂ ਦੀ ਹੈਗੀ ਹੈ ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ ਮੱਛਵ ਅੰਦਰ ਸਾਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੋਣੇ ਨੂੰ ਬਾਹਰ ਤਿਆਰ ਲੈਂਦੇ ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਕਿ ਤੁਹਾਨੂੰ ਪ੍ਰੋਬਲਮ ਕੀ ਹੈ ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ ਹੈਨਾ ਬਜੀ ਕਿਹੜੀ ਬੋਲ ਮੈਂ ਜੋਬ ਕਰਦਾ ਵੀਰੇ ਇੱਥੇ ਕੀ ਗੱਲ ਬੋਲਦੀ ਗੱਲ ਵੀਰੇ ਕੁਝ ਵੀ ਨਹੀਂ ਹੋਈ ਕਾਲ ਆਈ ਸੀ ਉਹਨਾਂ ਦੀ ਹੈਨਾ ਪਹਿਲਾਂ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਕਰਦੇ ਹੋਣਾ ਕਾਲ ਆਈ ਉਹਨੇ ਕਾਲ ਕੀਤੀ ਰਹੀ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਉੱਤੇ ਹਨਾ ਜੇ 1% ਹੋਇਆ ਵੀ ਹੋ ਤੇ ਅਸੀਂ ਚੇਂਜ ਕਰ ਦਿੰਨੇ ਆ ਵੀਰੇ ਹਨਾ ਤੁਸੀਂ ਇੰਨੀ ਗੱਲ ਕਹੀ ਆ ਉਹਨਾਂ ਨੂੰ ਹਾਂਜੀ ਹਾਂਜੀ ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਠੀਕ ਆ ਤੇ ਐਨੇ ਆਊਟਲਾਈਟ ਨਹੀਂ ਹਨਾ ਸਾਡੇ ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ ਵੀ ਬਸ ਇੰਨੀ ਗੱਲ ਹੋਈ ਆ ਫਿਰ ਇੱਥੇ ਆ ਗਏ ਜਿਹੜਾ ਕੋਈ ਸਮਾਨ ਮੰਗਦੇ ਉਹਦੇ ਉੱਪਰ ਸਾਰੀ ਦਿਨ ਉਹਨਾਂ ਕੋਲ ਸਟਰੈਸ਼ ਹੁੰਦਾ ਵੀਰੇ ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਦੋ ਦੋ ਵਾਰ ਤਿੰਨ ਤਿੰਨ ਵਾਰ ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ ਸਭ ਚੈੱਕ ਹੋ ਕੇ ਜਾਂਦਾ ਵਾ ਪੀਜਾ ਵੀ ਚੈੱਕ ਹੋ ਕੇ ਜਾਂਦਾ ਹੈ ਤੁਹਾਨੂੰ ਹੈ ਨਾ ਪਹਿਲਾਂ ਬਣਨਾ ਨਿਕਲਣਾ ਫਿਰ ਚੈੱਕ ਹੋ ਕੇ ਜਾਣਾ ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਨਾ ਉਹ ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਭੁੱਜ ਜਾਣਾ ਸੀ ਵੀਰੇ ਵਿੱਚ ਹੈ ਨਾ ਮਤਲਬ ਜਲ ਜਾਣਾ ਸੀ ਬਸ ਇਹੀ ਕੁਛ ਆ ਜਦੋਂ ਤੁਸੀਂ ਟੈਕਿੰਗ ਕਰਕੇ ਕੋਈ ਹਾਂਜੀ ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ ਜਦੋਂ ਕਟਿੰਗ ਕਰੀ ਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ ਫਿਰ ਅੱਗੇ ਜਾਂਦਾ ਕਾਊਂਟਰ ਤੇ ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ ਜਿਹੜੀ ਹੁਣ ਐਲੀਕੇਸ਼ਨ ਲਗਾ ਰਹੇ ਨੇ ਕਿ ਸਰਵਤੀ ਕੋਈ ਨਹੀਂ ਕਹਤਾ ਇਹ ਤਾਂਾਨੂੰ ਬੋਲੇ ਆ ਕਿ ਨਹੀਂ ਨਹੀਂ ਵੀਰੇ ਕੁਝ ਗਲਤ ਨਹੀਂ ਬੋਲਿਆ ਗਿਆ ਜੀ ਇਹ ਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਆ